ਕਿਸਾਨ ਆਗੂ ਸਰਵਣ ਸਿੰਘ ਪੰਧੇਰ ਦੀ ਅਗਵਾਈ ਹੇਠ ਕਿਸਾਨਾਂ ਦਾ ਵੱਡਾ ਕਾਫਲਾ ਟਰੈਕਟਰ ਟਰਾਲੀਆਂ ਸਮੇਤ ਸ਼ੰਭੂ ਬਾਰਡਰ ਲਈ ਰਵਾਨਾ ਹੋ ਰਿਹਾ ਹੈ। ਦੱਸੇ ਕਿ ਅੰਮ੍ਰਿਤਸਰ ਦਿੱਲੀ ਮੁੱਖ ਰਾਜ ਮਾਰਗ ਤੇ ਬਿਆਸ ਦਰਿਆ ਨੇੜੇ ਕਿਸਾਨਾਂ ਦੀਆਂ ਟਰੈਕਟਰ ਟਰਾਲੀਆਂ ਇਕੱਤਰ ਹੋਣੀਆਂ ਸ਼ੁਰੂ ਹੋ ਗਈਆਂ ਨੇ, ਜਿਸ ਪਿੱਛੋਂ ਹਜ਼ਾਰਾਂ ਦੀ ਗਿਣਤੀ 'ਚ ਕਿਸਾਨ ਸ਼ੰਭੂ ਬਾਰਡਰ ਲਈ ਰਵਾਨਾ ਹੋਣਗੇ। ਇਸ ਦੇ ਨਾਲ ਹੀ ਫਗਵਾੜਾ 'ਚ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਪ੍ਰਧਾਨ ਮਨਜੀਤ ਸਿੰਘ ਰਾਏ ਦੀ ਅਗਵਾਈ ਹੇਠ ਇਸ ਜੱਥੇ 'ਚ ਸ਼ਮੂਲੀਅਤ ਕਿਸਾਨ ਕਰਨਗੇ ਤੇ ਸ਼ੰਭੂ ਬਾਰਡਰ ਲਈ ਰਵਾਨਾ ਹੋਣਗੇ। ਇਹ ਕਾਫਲਾ ਆਪਣੇ ਨਾਲ ਮੋਰਚਾ ਜਾਰੀ ਰੱਖਣ ਲਈ ਜ਼ਰੂਰੀ ਹਰ ਵਸਤੂ ਨੂੰ ਲੈ ਕੇ ਜਾ ਰਿਹਾ, ਜਿਸ ਦੇ ਵਿੱਚ ਖਾਸ ਕਰ ਲੋੜੀਂਦਾ ਰਾਸ਼ਨ, ਬਾਲਣ, ਤਰਪਾਲਾਂ ਤੇ ਕੱਪੜਿਆਂ ਸਮੇਤ ਹੋਰ ਜ਼ਰੂਰੀ ਵਸਤਾਂ ਨੇ। ਕਿਸਾਨਾਂ ਦਾ ਕਹਿਣਾ ਹੈ ਕਿ ਜਦੋਂ ਤੱਕ ਕੇਂਦਰ ਸਰਕਾਰ ਉਹਨਾਂ ਦੀਆਂ ਮੰਗਾਂ ਨੂੰ ਮੰਨ ਨਹੀਂ ਲੈਂਦੀ, ਉਦੋਂ ਤੱਕ ਇਹ ਮੋਰਚਾ ਇਸੇ ਤਰ੍ਹਾਂ ਹੀ ਨਿਰੰਤਰ ਜਾਰੀ ਰਹੇਗਾ ਤੇ ਕਿਸਾਨ ਸੰਘਰਸ਼ ਦੇ ਰਾਹ ਤੇ ਡਟੇ ਰਹਿਣਗੇ। ਦੱਸ ਦਈਏ ਕਿ ਕਿਸਾਨ ਤੇਰਾਂ ਫਰਵਰੀ ਦੋ ਹਜ਼ਾਰ ਚੌਵੀ ਤੋਂ ਸ਼ੰਭੂ ਬਾਰਡਰ ਤੇ ਆਪਣੀਆਂ ਫਸਲਾਂ ਅਤੇ ਨਸਲਾਂ ਨੂੰ ਬਚਾਉਣ ਲਈ ਪੱਕਾ ਮੋਰਚਾ ਲਗਾ ਕੇ ਬੈਠੇ ਨੇ। ਦੂਜੇ ਪਾਸੇ ਖਨੌਰੀ ਬਾਰਡਰ ਤੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਵੀ ਜਾਰੀ ਹੈ। ਚੌਦਾਂ ਫਰਵਰੀ ਨੂੰ ਕੇਂਦਰ ਨੇ ਕਿਸਾਨਾਂ ਨਾਲ ਮੀਟਿੰਗ ਦਾ ਸੱਦਾ ਦਿੱਤਾ ਹੈ। ਹੁਣ ਵੇਖਣਾ ਹੋਵੇਗਾ ਕਿ ਇਸ ਮੀਟਿੰਗ 'ਚ ਕਿਸਾਨਾਂ ਦੀਆਂ ਮੰਗਾਂ ਨੂੰ ਬੂਰ ਪਵੇਗਾ ਜਾਂ ਫਿਰ ਕਿਸਾਨ ਸੰਘਰਸ਼ ਦੇ ਰਾਹ ਤੇ ਹੀ ਫਿਲਹਾਲ ਰਹਿਣਗੇ।
ਹਾਂਜੀ ਬਈ, ਬਿਆਸ ਤੋਂ ਆ ਕਾਫਲਾ ਚੱਲਣ ਲੱਗਾ ਬਈ। ਸੋ ਇਸ ਕਰਕੇ ਤਿਆਰੀ ਕਰ ਲਓ। ਮੇਰੇ ਵੀਰਾਂ ਨੂੰ ਬੇਨਤੀ ਹੈ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਅੱਜ ਹਜ਼ਾਰ ਦੋ ਹਜ਼ਾਰ ਬੰਦਾ ਆਉਣਾ ਚਾਹੀਦਾ। ਠੀਕ ਹੈ ਜੀ। ਆ ਮੈਂ ਇਸ ਵੇਲੇ ਉੱਪਰ ਬਿਆਸ ਦੇ ਨੇੜੇ ਖੜਾ, ਤੋਂ ਸਾਰਿਆਂ ਨੂੰ ਸਾਡੀ ਬੇਨਤੀ ਆ ਵੀ ਇਹ ਕਾਫਲਾ ਸ਼ੁਰੂ ਹੋਣ ਲੱਗਾ ਵਾ। ਤੋ ਕਾਫਲਾ ਸ਼ੁਰੂ ਜਾ ਜਾਣ ਆ ਬਕਲਾ ਕਾਫਲਾ ਜਾਣ ਲੱਗਾ ਵਾ।
ਆ ਵੀਰ ਨੂੰ ਬੇਨਤੀ ਆ, ਬੇਨਤੀ ਆ, ਬੇਨਤੀ ਆ ਆਪਣੇ ਖੱਬਿਆਂ ਵਾਲੇ ਪਿਛਲੇ ਬੰਨੇ ਲੈ ਕੇ ਜਾਓ ਇਹਨੂੰ, ਪਿਛਲੇ ਬੰਨੇ ਲੈ ਜਾਓ ਯਾਰ, ਘੁਮਾ ਕੇ ਇੱਧਰ ਨਹੀਂ ਲਾਉਣੀ।
ਤੇ ਬੇਨਤੀ ਮੈਂ ਤੁਹਾਨੂੰ ਦੱਸਦਾ ਵੀ ਇਹ ਕੀ ਕੁਝ ਹੈਗਾ ਇੱਥੇ, ਵੱਧ ਤੋਂ ਵੱਧ ਸ਼ੇਅਰ ਕਰਿਓ।
ਮੋੜਿਓ ਮੋੜਿਓ ਮੋੜਿਓ, ਘੁਮਾ ਲਿਆਓ ਉਹਨੂੰ, ਬੈਕ ਲਾਇਓ ਉੱਥੋਂ ਹੀ, ਬੈਕ ਲਾਇਓ, ਬੈਕ ਲਾਇਓ।
ਹੁਣੇ ਹੁਣੇ
ਮੈਂ ਕਹਿ ਰਿਹਾ ਬੇਨਤੀ ਮੰਨੋ, ਬੈਕ ਲਿਆ ਕੇ ਉੱਧਰ ਪਿਛਲੇ ਬੰਨੇ ਲੈ ਜਾਓ ਲਾਈਨ ਦੇ ਵਿੱਚ, ਹਾਂ ਪਿੱਛੇ ਲੈ ਜਾਓ।
ਆਹ ਦੇਖੋ ਇੱਧਰ ਬਿਆਸ ਦਰਿਆ ਵਾ, ਆਹ ਬਿਆਸ ਦੀ ਟਰਾਲੀ ਜਾਣ ਡਈ ਨਾ, ਆਹ ਬਿਆਸ ਆ।
ਇਹ ਟ੍ਰੈਫਿਕ ਰੋਕ ਲਓ, ਟ੍ਰੈਫਿਕ ਰੋਕ ਕੇ ਇੱਧਰਲੇ ਬੰਨੇ ਮੁੜਵਾ ਲਓ ਟਰੈਕਟਰ।
ਇੱਧਰ ਬਾਈ ਅੰਮ੍ਰਿਤਸਰ ਆ, ਇੱਧਰ ਅੰਮ੍ਰਿਤਸਰ ਆ, ਅੰਮ੍ਰਿਤਸਰ ਜਿੱਥੋਂ ਆ ਇੱਧਰ ਕਾਫਲਾ।
ਹਾਂਜੀ ਆ ਰਾਮਦਵਾਲੀ ਸਾਹਿਬ, ਪਰਲੇ ਬੰਨੇ ਟ੍ਰੈਫਿਕ ਦਾ ਧਿਆਨ ਰੱਖੋ ਤੁਸੀਂ, ਮੋੜਨਾ ਨਹੀਂ, ਘੁਮਾ ਲਓ ਵੀਰ ਮੇਰੇ, ਸ਼ਾਬਾਸ਼ ਜੀ।
ਜੇ ਤੁਹਾਨੂੰ ਮੈਂ ਮਾੜਾ ਜਿਹਾ ਚਾਈਨਾ ਸਾਡਾ ਵੀ ਕੈਮਰਾ ਵੱਡਾ, ਦੇਖਿਓ ਆਹ ਟਰੈਕਟਰ ਟਰਾਲੀਆਂ, ਆਹ ਦੇਖਿਓ ਤੁਹਾਨੂੰ ਕਿਲੋਮੀਟਰਾਂ ਤੱਕ ਟਰੈਕਟਰ ਟਰਾਲੀਆਂ, ਆਹ ਦੇਖਿਓ ਤੁਹਾਨੂੰ ਦਿਖਦੀਆਂ ਹੋਣੀਆਂ।
ਜਾਣ ਦੋ, ਜਾਣ ਦੋ ਸਿੱਧੀ,
ਆਹ ਦੇਖੋ ਕਿਲੋ ਕਿਲੋਮੀਟਰਾਂ ਤੱਕ ਜਿੱਥੋਂ ਤੱਕ ਸਾਡਾ ਕੈਮਰਾ ਜਾਂਦਾ ਇੱਥੋਂ ਤੱਕ ਟਰੈਕਟਰ ਟਰਾਲੀਆਂ।
ਇਧਰੋਂ ਘੁਮਾ ਕੇ ਲੈ ਜਾਓ ਵੀਰ ਮੇਰੇ। ਹਾਂ
ਦੂਜੀ ਲਾਈਨ ਜੇ ਮੈਨੂੰ ਨਜ਼ਰ ਆ ਜੇ ਇਹ ਤੋਂ ਕਹਾਂ ਫੇਰ ਇੱਥੇ ਇੱਥੇ ਦੂਜੀ ਲਾਈਨ, ਆਹ ਦੇਖ ਰਹੇ ਹੋਗੇ ਤੁਸੀਂ, ਆਹ ਦੂਸਰੀ ਲਾਈਨ, ਆਹ ਟਰੈਕਟਰ ਟਰਾਲੀਆਂ।
ਇੱਥੋਂ ਪਤਾ ਲੱਗੂਗਾ ਵੀਡੀਓ ਦੇ ਵਿੱਚ ਜਾਂਦੇ ਦਾ ਵੀ ਆ ਗੋਭੀ ਜਾ ਰਹੀ ਹੈ ਸ਼ੰਭੂ ਨੂੰ, ਆ ਗੋਭੀ ਦੀ ਟਰਾਲੀ ਭਰ ਕੇ ਆਈ ਹੈ ਸ਼ੰਭੂ ਲਈ।
ਠੀਕ ਹੈ ਜੀ। ਆਹ ਗੋਭੀ ਵਾਲੀ ਟਰਾਲੀ ਪਈ ਅਸੀਂ ਪਛਾਣ ਮੋੜੀ ਆ ਵੀ ਕਾਫਲਾ ਤੋਂ ਇੱਥੋਂ ਚੜਨ ਲੱਗਾ। ਭਰਾਓ, ਤੁਹਾਡੇ ਕਿਸਾਨਾਂ ਨੇ ਲੱਖਾਂ ਦਾ ਤੇਲ ਫੂਕ ਕੇ ਚੜਨਾ, ਵੇਖਣੋਂ ਨਾ ਹਟਿਓ, ਇਹਨੂੰ ਵੇਖਣੋਂ ਨਾ ਹਟਿਓ। ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਪੰਜ ਹਜ਼ਾਰ ਦਸ ਹਜ਼ਾਰ ਬੰਦਾ ਇਹਨੂੰ ਅੱਜ ਵੇਖੇ ਔਰ ਵੱਧ ਤੋਂ ਵੱਧ ਚੱਲੇ ਬਈ। ਸਾਡੀ ਬੇਨਤੀ ਆ ਇੱਥੇ ਮਸਾਣੀਆਂ ਸਾਹਿਬ ਅਸੀਂ ਚੇਚੇ ਸੱਦੇ ਆ ਬਈ, ਗੁਰਦਾਸਪੁਰ ਦੇ ਵੱਡੇ ਲੀਡਰ ਨੇ ਸਾਡੇ ਸੂਬੇ ਦੇ, ਆ ਹਰੜ ਸਾਹਿਬ ਆ, ਇੱਧਰ ਡਾਕਟਰ ਸਾਹਿਬ ਚਾੜੇ ਆ, ਹੋਰ ਲੀਡਰ ਵੀ ਸਾਡੇ ਕੋਲ ਆਓ, ਆਪਣੇ ਕਲੇਰਬਾਲਾ ਸਾਹਿਬ ਆ ਖਲੋਤਾ ਪ੍ਰਧਾਨ ਤੇ ਹੋਰ ਲੀਡਰ ਵੀ ਲੋਪੋਕੇ ਸਾਹਿਬ ਆ, ਸਾਰੇ ਲੀਡਰ ਚੱਲੇ। ਹੁਣ ਕਾਫਲਾ ਸ਼ੁਰੂ ਹੋਣਾ। ਸਾਡੀ ਬੇਨਤੀ ਆ ਵੱਧ ਤੋਂ ਵੱਧ ਦਸ ਬੰਦੇ ਹਾਲੇ ਦੇਖ ਰਹੇ ਆ, ਵੱਧ ਤੋਂ ਵੱਧ ਪੰਜਾਹ, ਸੌ, ਦੋ ਸੌ, ਪੰਜ ਸੌ, ਹਜ਼ਾਰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮਿਲੀਅਨ ਚੱਲਣਾ ਚਾਹੀਦਾ ਹੈ ਕਿਸਾਨਾਂ ਦਾ।
ਅੱਜ ਦਾ ਜਿਹੜਾ ਕਾਫਲਾ ਰਵਾਨਾ ਹੋ ਰਿਹਾ, ਤਾਂ ਜੋ ਪੂਰੀ ਦੁਨੀਆ ਨੂੰ ਵਿਖਾ ਸਕੀਏ ਵੀ ਕਿਵੇਂ ਮੋਦੀ ਸਰਕਾਰ ਦੇ ਖਿਲਾਫ ਜਿਹੜਾ ਵਾ ਅੰਦੋਲਨ ਆਪਾਂ ਸ਼ੁਰੂ ਕੀਤਾ ਹੈਗਾ ਵਾ। ਠੀਕ ਆ ਕਲੇਰ ਬਾਲਾ ਜੀ, ਕਿੰਨਾ ਟਾਈਮ ਹੋ ਗਿਆ? ਸੱਤ ਚਾਲੀ, ਪੰਜ ਮਿੰਟ ਰਹਿ ਗਏ। ਪੰਜਾਂ ਮਿੰਟਾਂ 'ਚ ਇਹ ਕਾਫਲਾ ਜਿਹੜਾ ਵਾ ਆਪਣੀ ਰਵਾਨਗੀ ਪਾ ਦੇਣੀ ਆ। ਠੀਕ ਆ ਜੀ, ਇਸ ਕਰਕੇ ਤੁਹਾਨੂੰ ਕੱਲਾ ਦਿਖਾਵਾਂਗੇ ਮੇਰੇ ਵੀਰ, ਸਾਰਾ ਕਾਫਲਾ ਨਹੀਂ ਵਿਖਾਲਿਆ ਜਾਣਾ ਸਾਥੋਂ। ਠੀਕ ਆ ਜੀ, ਸਾਰਾ ਕਾਫਲਾ ਨਹੀਂ ਵਿਖਾਲਿਆ ਜਾਣਾ, ਇਹ ਥੋੜਾ ਕਾਫਲਾ ਅਸੀਂ ਵਿਖਾਲ ਸਕਾਂਗੇ। ਮੇਰੇ ਮਗਰ ਟਰੈਕਟਰ ਟਰਾਲੀਆਂ ਦੇਖ ਸਕਦੇ ਹੋ, ਬਿਆਸ ਤੇ ਖੜਾ ਵਾਂ। ਜਿੰਨਾ ਸਾਥੋਂ ਵਿਖਾਲਿਆ ਗਿਆ ਅਸੀਂ ਓਨਾ ਵਿਖਾ ਲਾਂਗੇ।
ਹਾਂਜੀ ਭਾਈ, ਇੱਕ ਵਾਰੀ ਫਿਰ ਤੋਂ ਗੇੜਾ ਮਾਰ ਲਈਏ ਆਪਣਾ ਲੋਪੋਕੇ ਸਾਹਿਬ, ਧਿਆਨ ਮਾਰ ਲਈਏ ਮਾੜਾ ਜਿਹਾ, ਕੋਈ ਬੰਦਾ ਕੋਈ ਖੜਾ ਨਾ ਹੋਵੇ।
ਹਾਂ ਹਾਂ ਠੀਕ ਆ, ਹਾਂ ਇਸ ਕਰਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਦੋਵੇਂ ਪਾਸੇ ਵਿਖਾ ਲਿਆ ਕਰਨ।
ਹਾਂ, ਉਹ ਉਹ ਵੀਰ ਮੇਰੇ ਕਿੱਥੋਂ ਵਾਲੇ ਆ ਭਲਾ? ਉਥੋਂ ਆਪਣੇ ਸੂਬਾ ਸਿੰਘ ਜੀ,
ਹਾਂ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਸੂਬਾ ਸਿੰਘ ਜੀ ਹੋਣੀ ਖੁਦ ਬਾਹਰ ਖੜੇ ਆ।
ਅੱਜ ਹਜ਼ਾਰ ਦੋ ਹਜ਼ਾਰ ਜਿਹੜਾ ਚੈਨਲ ਨਹੀਂ ਆਇਆ ਸਾਨੂੰ ਵਿਖਾਉਣ, ਉਹ ਵੀ ਭਰਾਓ ਬਾਹਰ ਆ ਜੇ।
ਅੱਛਾ, ਬਹਿ ਜਾਓ ਐਂਬੂਲੈਂਸ ਦੇ ਵਿੱਚ। ਹੁਣ ਫਿਰ
ਠੀਕ ਆ, ਇੰਨਾ ਸ਼ੇਅਰ ਕਰ ਦਿਓ, ਅੱਜ ਵਿਖਾ ਦਿਓ ਦੁਨੀਆ ਨੂੰ ਵੀ ਫੇਰ ਚੱਲੇ ਆ, ਨਾ ਅੱਕੇ ਆ ਨਾ ਥੱਕੇ।
ਚਾਹ ਦੀ ਸੇਵਾ ਲੈ ਕੇ ਆਏ, ਚਾਹ ਦੀ ਸੇਵਾ ਜੋਨ ਬਾਬਾ ਬਕਾਲਾ ਵਾਲੇ ਸੂਬਾ ਸਿੰਘ ਜੀ ਵਜ਼ੀਰ ਭੁੱਲਰ।
ਜਿਹੜਾ ਆਂਦਾ ਮੋਦੀ ਮੰਨਦਾ ਨਹੀਂ, ਮਨਾ ਕੇ ਛੱਡਾਂਗੇ, ਮੰਨੂ ਕਿਉਂ ਨਾ। ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਪੰਧੇਰ ਪੰਧੇਰ ਪੇਜ ਤੇ ਚੱਕ ਦਿਓ ਫੱਟੇ ਬਈ, ਸੁੱਕ ਦਿਓ। ਇਸ ਕਰਕੇ ਮੇਰੇ ਵੀਰ, ਐਮਐਸਪੀ ਗਰੰਟੀ ਕਾਨੂੰਨ ਦੀ ਲੜਾਈ ਪੂਰੇ ਦੇਸ਼ ਦੀ ਆ। ਜਿਹੜੇ ਅੱਗੇ ਹੋ ਕੇ ਸਾਡੇ ਕਿਸਾਨ ਲੜ ਰਹੇ ਆ, ਮਜ਼ਦੂਰਾਂ ਤੇ ਵੱਡਾ ਹਮਲਾ ਵਾ, ਉਹਦੀ ਲੜਾਈ ਲੜ ਰਹੇ ਆ। ਦੁਕਾਨਦਾਰਾਂ ਤੇ ਵੱਡਾ ਹਮਲਾ, ਵੱਡੇ ਮੌਲਾਂ ਨੇ ਸਭ ਕੁਝ ਸਾਡਾ ਖਾ ਕੇ ਲੈ ਜਾਣਾ ਵਾ, ਉਹਦੀ ਲੜਾਈ ਲੜ ਰਹੇ ਆ। ਠੀਕ ਹੈ ਜੀ, ਖੇਤੀ ਸੈਕਟਰ ਨੂੰ ਬਚਾਉਣ ਦਾ ਸਵਾਲ ਆ, ਮੁਲਾਜ਼ਮਾਂ ਦੀ ਲੜਾਈ ਲੜ ਰਹੇ ਆ। ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਥੋੜੇ ਟਾਈਮ ਬਾਅਦ ਆਪਾਂ ਸ਼ੁਰੂ ਆ, ਚੈਨਲ ਵਾਲੇ ਆਏ ਵੀ ਆਏ ਆ, ਉਹ ਕਹਿੰਦੇ ਸਾਨੂੰ ਵੀ ਵਿਖਾ ਦਿਓ। ਆਪ ਹੀ ਮੀਡੀਆ ਦਾ ਧੰਨਵਾਦ। ਆਹ ਜੀ, ਆਹ ਵੇਖੋ ਬਈ, ਆਹ ਬਈ, ਹਾਂ ਮੀਡੀਆ ਦੀ ਲੜਾਈ ਵੀ ਲੜਦੇ ਅਸੀਂ ਬਾਈ।
ਇਹਨਾਂ ਦੀ ਆਜ਼ਾਦੀ ਤੇ ਹਮਲਾ ਕਰ ਰਹੀ ਮੋਦੀ ਸਰਕਾਰ।
ਠੀਕ ਆ ਜੀ, ਆਹ ਦੋ ਸਿੰਘ ਬਈ ਉੱਪਰ ਚੜੇ ਆ ਬਈ, ਧੰਨਵਾਦ ਇਹਨਾਂ ਦਾ ਵੀ। ਜਿਹੜੇ ਮੀਡੀਆ ਵਾਲੇ ਅੱਜ ਆਏ ਇਹਨਾਂ ਦਾ ਵੀ ਧੰਨਵਾਦ ਭਰਾਓ। ਇਸ ਕਰਕੇ ਭਰਾਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਚਲੋ ਜੀ, ਚੱਲੀਏ ਜੀ। ਨਹੀਂ ਨਹੀਂ ਠੀਕ ਆ, ਠੀਕ ਆ, ਇੱਥੇ ਉਹ ਗੱਡੀ ਕੋਈ ਸਭ ਠੀਕ ਆ।
ਰਹਿੰਦੇ
ਚਲੋ ਵੀ ਚੱਲ ਬਈ, ਆ ਚੱਲਿਆ ਜੇ ਬਈ, ਆ ਚੱਲਿਆ ਜੇ।
ਬਤਾਲੀ ਹੋਏ ਆ ਜੀ ਹਲੇ, ਬਤਾਲੀ ਹੋਏ, ਫੇਰ ਫੇਰ ਕਨਫਿਊਜ਼ਨ ਪੈਦਾ ਹੋਊਗੀ ਤੁਹਾਡੀ।
ਕੋਈ ਨਹੀਂ ਕੋਈ ਨਹੀਂ, ਚੱਲਿਆ ਜੇ ਬਈ, ਆ ਚੱਲੇ। ਹੌਲੀ ਹੌਲੀ ਬਈ, ਹੌਲੀ ਹੌਲੀ ਬੋਲ ਬੋਲ, ਹੌਲੀ ਬੋਲ ਬੋਲਣਾ, ਬਿਲਕੁਲ ਸਲੋ ਸਲੋ।
ਹਾਂਜੀ, ਚਲੋ ਜੀ, ਇੱਥੋਂ ਜਿਹੜਾ ਨਿਕਲਣਾ ਵਾ ਕਾਫਲਾ, ਕਹਿ ਲਈਏ ਵੀ ਪਹਿਲੇ ਗੇਅਰ 'ਚ ਹੀ ਨਿਕਲੇ।
ਹਾਂ ਪਹਿਲੇ ਗੇਅਰ 'ਚ ਹੀ ਬੱਗਾ
ਇੱਥੋਂ ਨਿਕਲਦਿਆਂ ਸਾਰ ਭਜਾਇਆ ਨਾ ਜਾਵੇ, ਤਾਂ ਕਿ ਪਿੱਛੋਂ ਲਾਈਨ ਜੇ ਕੋਈ ਵੀਰ ਰੁਕ ਵੀ ਜਾਂਦਾ ਕਿਸੇ ਵੇਲੇ ਤੇ ਲਾਈਨ ਟੁੱਟੇ ਨਾ, ਬਿਲਕੁਲ ਸਲੋ ਇੱਥੋਂ ਕੱਢਿਆ ਜਾਵੇ।
ਆ ਚੱਲਿਆ ਜੇ ਵੀ ਮਹਿੰਦਰਾ ਦੋ ਸੌ ਪਝੱਤਰ ਚੱਲਿਆ ਜੇ ਸ਼ੰਭੂ ਨੂੰ ਬਈ, ਆ ਜਾਓ ਬਈ ਸ਼ੰਭੂ ਨੂੰ ਮੇਰਾ ਨੂੰ।
ਇੱਥੇ ਵਲੰਟੀਅਰ ਵੀ ਖੜ ਜਾਣ, ਕਲੇਰ ਬਾਲਾ ਜੀ ਤੁਸੀਂ ਖੜ ਜਾਓ ਇੱਥੇ ਟਰੈਕਟਰਾਂ ਨੂੰ ਸਲੋ ਕਰਨ ਵਾਸਤੇ, ਸਪੀਕਰ ਦੀ ਨਹੀਂ ਸੁਣਦੇ ਕਿਸੇ ਵੇਲੇ।
ਸਲੋ ਸਲੋ ਪਰਲੇ ਬੰਨੇ।
ਬਿਲਕੁਲ ਸਲੋ ਪਹਿਲੇ ਗੇਅਰ 'ਚ ਪਾ ਕੇ,
ਚਲੋ ਬਈ ਹੌਲੀ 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 ਵੀ, ਸਲੋ ਬਈ, ਸਲੋ ਬਈ, ਸਲੋ ਬਈ।
ਪਹਿਲੇ ਗੇਅਰ 'ਚ ਪਾ ਕੇ ਜਿਹੜਾ ਕਾਫਲਾ ਵਾ ਪਹਿਲੇ ਗੇਅਰ 'ਚ ਪਾ ਕੇ ਬਿਲਕੁਲ ਸਲੋ।
ਇੱਕ ਇੱਕ ਕਰਕੇ
ਸਲੋ ਬਈ। ਆ ਚੱਲਿਆ ਜੇ ਬਈ, ਆ ਚੱਲਿਆ ਜੇ, ਵਿਖਾ ਦਿਓ ਬਈ। ਮਹਿੰਦਰਾ ਦੋ ਸੌ ਛਿਆਹਠ ਡੀਆਈ ਜੀ ਬਈ ਇਹ, ਇਹਦੇ ਮਗਰ ਦੋ ਟਰੈਕਟਰ ਟਰਾਲੀਆਂ ਬਈ, ਦੋ ਟਰੈਕਟਰ ਟਰਾਲੀਆਂ ਬਈ। ਰਵਾਨਾ ਹੁੰਦਾ ਹੋਇਆ ਕਾਫਲਾ ਇਦਾਂ ਹੀ ਇੱਕ ਸਾਲ।
ਬਿਲਕੁਲ ਸਲੋ ਜੀ, ਬਿਲਕੁਲ ਸਲੋ ਚਲੋ, ਨਿਕਲਦੇ ਚਲੋ, ਨਿਕਲਦੇ ਚਲੋ, ਚਲੋ ਚਲੋ ਚਲੋ, ਜਾਣ ਦਿਓ।
ਆ ਜੇ ਛਪੰਜਾ ਵੀਹ ਨਿਊ ਨਿਊ ਹਾਲੈਂਡ, ਨਿਊ ਹਾਲੈਂਡ ਆ ਚੱਲਿਆ ਜੇ ਵੀ ਸ਼ੇਰ।
ਪਰਲੇ ਬੰਨੇ ਟ੍ਰੈਫਿਕ ਦਾ ਵੀ ਕੰਟਰੋਲ ਕਰਿਓ ਜੀ, ਟ੍ਰੈਫਿਕ ਦਾ ਵੀ ਕੰਟਰੋਲ ਕਰਿਓ ਪਰਿਓ।
ਠੀਕ ਆ ਜੀ, ਬਿਲਕੁਲ ਸਲੋ ਸਲੋ ਬਈ। ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਜਦੋਂ ਚੜਨਾ ਵਾ ਲਾਈਨ ਤੇ ਖੱਬੇ ਹੱਥ ਆਪਣੇ ਹੱਥ ਹੀ ਰਹਿਣਾ ਆ,
ਸਰਕਾਰ ਕਿੰਨਾ ਕੁ ਚੱਲਣ ਦਿੰਦੀ ਆ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੇਖਣ ਨੂੰ ਨਾ ਹਟੋ ਮੇਰੇ ਵੀਰ।
ਆਪਣੇ ਖੱਬੇ ਹੱਥ ਹੀ ਰਹਿਣਾ, ਪਰਲੀ ਲੇਨ ਦੇ ਵਿੱਚ ਨਹੀਂ ਜਾਣਾ।
ਆ ਚੱਲਿਆ ਜੇ ਮੇਰੇ,
ਜਦੋਂ ਇੱਥੋਂ ਚੜਨਾ ਵਾ ਟਰੈਕ ਤੇ ਆਪਣੇ ਹੱਥ ਰਹਿਣਾ ਵਾ, ਕੋਈ ਵੀ ਪਰਲੇ ਟਰੈਕ ਦੇ ਵਿੱਚ ਨਾ ਜਾਵੇ।
ਠੀਕ ਆ ਜੀ। ਆ ਚੱਲਿਆ ਜੇ ਪੰਜ ਸੌ ਪਝੱਤਰ ਡੀਆਈ ਮਹਿੰਦਰਾ ਬੱਗੇ ਵਾਲਿਆਂ ਦਾ ਬਈ। ਠੀਕ ਆ ਜੀ, ਦੋ ਦੋ ਟਰੈਕਟਰ ਟਰਾਲੀਆਂ, ਦੋ ਦੋ ਟਰੈਕਟਰ ਟਰਾਲੀਆਂ ਬਈ, ਦੋ ਦੋ ਟਰੈਕਟਰ ਟਰਾਲੀਆਂ ਬਈ।
ਟ੍ਰੈਫਿਕ ਜਿਹੜੀ ਪਰਲੇ ਬੰਨੇ ਆਉਣ ਡਈ ਆ ਉਹਨੂੰ ਵੀ ਧਿਆਨ ਨਾਲ ਗਾਈਡ ਕਰਦੇ ਰਹਿਣ। ਪਿਛਲੇ ਬੰਨੇ ਵਾਲੀ ਟ੍ਰੈਫਿਕ ਕੋਈ ਵੀ ਉਰਲੇ ਟਰੈਕ ਦੇ ਵਿੱਚ ਨਾ ਆਵੇ, ਪਰਲੇ ਟਰੈਕ 'ਚ ਕਰੀ ਜਾਓ।
ਠੀਕ ਆ ਜੀ। ਆ ਬਈ ਮੈਸੀ ਫਰੀਡਮ, ਮੈਸੀ ਫਰੀਡਮ ਬਈ।
ਆ ਦੇਖੋ ਜੀ, ਬਾਲਣ ਦਾ ਇੰਤਜ਼ਾਮ ਵੀ ਕਰਕੇ ਚੱਲੇ ਹੋਏ ਜੀ,
ਠੀਕ ਆ ਜੀ, ਆ ਚੱਲਿਆ ਜੇ ਬਾਲਣ ਆ ਜਿਹੜਾ ਸਿਆਲ ਚ ਕੰਮ ਆਉਣਾ। ਔਰ ਇਹ ਤੋਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕੱਲੇ ਸੱਠ ਬੰਦੇ ਵੇਖਣ ਡਏ ਆ, ਦੋ ਸੌ ਚਾਰ ਸੌ ਬੰਦਾ ਵੇਖੇ ਬਈ।
ਵਧੀਆ ਦੀ ਵਧੀਆ। ਪਰਲੇ ਟਰੈਕ 'ਚ ਹੀ ਟ੍ਰੈਫਿਕ ਰੋਡ ਵਾਲੀ ਚੱਲੇ, ਉਰਲੇ ਟਰੈਕ 'ਚ ਰਹਿਣਾ ਹੈ ਟਰੈਕਟਰ ਆਪਣੇ ਨੇ,
ਵੱਧ ਤੋਂ ਵੱਧ ਆ ਚੱਲਿਆ ਜੇ ਸਵਰਾਜ, ਲਾਈਨ ਤੁਰੀ ਜਾਂਦੀ ਹੈ, ਜਿੰਨਾ ਵਿਖਾ ਸਕਦੇ ਵਿਖਾ ਲਾਂਗੇ ਅਸੀਂ। ਠੀਕ ਆ, ਠੀਕ ਆ।
ਆਪਣੇ ਟਰੈਕਟਰ ਨੇ ਉਰਲੇ ਟਰੈਕ 'ਚ ਰਹਿਣਾ ਆ।
ਆ ਚੱਲਿਆ ਜੇ, ਆ ਚੱਲਿਆ ਜੇ ਫਾਰਮ ਟਰੈਕ ਸੱਠ। ਠੀਕ ਆ, ਚੁਹੱਤਰ ਚਲੇ ਗਏ ਜੀ, ਸੱਤ ਸੌ ਬੰਦਾ ਚਾਹੀਦਾ, ਖਿੱਚ ਦਿਓ ਮੇਰੇ ਵੀਰ ਕੰਮ।
ਜ਼ੋਰ ਮਜੀਠਾ।
ਵੱਧ ਤੋਂ ਵੱਧ ਗਿਣਤੀ ਆ ਬਜ਼ੁਰਗ ਬੈਠੇ ਵਿੱਚ ਰਜਾਈਆਂ ਲੈ ਕੇ।
ਚਲੋ ਜੀ, ਚਲੋ ਚਲੋ, ਜਾਣ ਦਿਓ ਕਲੇਰ ਬੱਲਾ ਜੀ, ਜਾਣ ਦਿਓ, ਜਾਣ ਦਿਓ, ਜਾਈ ਜਾਣ ਦਿਓ।
ਠੀਕ ਆ ਜੀ, ਹਾਂ ਆ ਕੋਈ ਨਹੀਂ ਕੋਈ ਨਹੀਂ।
ਥੋੜਾ ਸਲੋ, ਪਿਛਲਾ ਟਰੈਕਟਰ ਥੋੜਾ ਸਲੋ ਜਾਵੇ, ਪਿਛਲਾ ਟਰੈਕਟਰ ਗੈਪ ਆ,
ਮਹਿੰਦਰਾ ਦੋ ਸੌ ਪਝੱਤਰ ਆ ਸ਼ਹੀਦ ਸ਼ੁਭਕਰਨ ਦਾ ਪੋਸਟਰ ਲਾਇਆ ਹੋਇਆ ਵਾ।
ਪਤਾ ਲੱਗਣਾ ਚਾਹੀਦਾ ਵਾ ਜੀ।
ਠੀਕ ਹੈ ਜੀ, ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਇਹ ਜੀ ਮਜੀਠ
ਆ ਚੱਲੀਆਂ ਡਬਲ ਟਰੈਕਟਰ ਟਰਾਲੀਆਂ ਬਈ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਜ਼ਿਲ੍ਹਾ ਅੰਮ੍ਰਿਤਸਰ ਤੋਂ
ਅਰਜਨ ਚੱਲਿਆ ਬਈ ਪਿੰਡ ਜਹਾਂਗੀਰ ਦਾ, ਕੱਥੂ ਨੰਗਲ ਜ਼ੋਨ ਆ ਚੱਲੇ ਜੇ।
ਸ਼ੰਭੂ ਵਾਸਤੇ ਜਿਹੜਾ ਜਥਾ ਆ ਉਹ ਰਵਾਨਾ ਹੋ ਚੱਲਿਆ ਅੱਜ ਤੀਹ ਤਰੀਕ ਸਵੇਰ ਦੇ ਸੱਤ ਵਜੇ, ਚਾਰ ਵਜੇ ਉੱਠੇ ਹੋਏ ਆ, ਲਗਾਤਾਰ ਦੇਖ ਸਕਦੇ ਟਰੈਕਟਰ।
ਠੀਕ ਹੈ ਜੀ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਮੇਰੇ ਵੀਰ। ਠੀਕ ਆ, ਆ ਫਿਰ ਬਾਲਣ ਭਰਿਆ ਹੋਇਆ ਸੌ ਦੋ ਸੌ ਤਿੰਨ ਸੌ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਮੇਰੇ ਵੀਰ।
ਅਜੇ ਪਿੱਛੇ ਤੱਕ ਜੇ ਤੁਹਾਡੀ ਨਿਗਾਹ ਜਾਂਦੀ ਹੋਵੇ, ਪਿੱਛੇ ਹਲੇ ਲਾਈਨ ਤੁਰੀ ਨਹੀਂ ਹੈ।
ਸੋ ਇਸ ਕਰਕੇ ਬੇਨਤੀ, ਵੱਧ ਤੋਂ ਵੱਧ ਸ਼ੇਅਰ ਕਰੋ ਮੇਰੇ ਵੀਰ,
ਧਿਆਨ ਨਾਲ ਜੀ, ਧਿਆਨ ਨਾਲ।
ਸ਼ੇਅਰ ਕਰ ਦਿਓ। ਇਹੋ ਮੀਡੀਆ ਸਾਥੋਂ ਤੁਹਾਡਾ ਦਿੱਤਾ ਭਰਾਓ। ਪੰਜ ਹਜ਼ਾਰ ਬੰਦਾ ਦੇਖਿਆ। ਚੱਲਿਆ ਜੇ ਮਹਿੰਦਰਾ, ਇਹ ਨਵਾਂ ਹੀ ਰੰਗ ਕਰਾਇਆ ਬਈ। ਠੀਕ ਆ, ਆ ਫੇਰ ਦੋ ਟਰੈਕਟਰ ਟਰਾਲੀਆਂ ਬਈ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਮੇਰੇ ਵੀਰ। ਮਹਿੰਦਰਾ ਦੋ ਸੌ ਪੈਂਹਠ, ਠੀਕ ਆ, ਔਰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਪੰਜ ਸੌ ਹਜ਼ਾਰ ਬੰਦਾ ਦੇਖੇ ਮੇਰੇ ਵੀਰੋ। ਅੱਜ ਕਿਹਾ ਸੀ ਹਜ਼ਾਰਾਂ ਟਰੈਕਟਰ ਟਰਾਲੀਆਂ ਦਾ ਕਾਫਲਾ ਆ ਬਈ ਆਪਣੇ ਫਾਰਮ ਟਰੈਕ ਸੱਠ ਆ, ਟਾਹਲੀ ਸਾਹਿਬ ਜ਼ੋਨ।
ਜਾਣ ਦੋ ਬੱਲਾ ਜੀ। ਹਾਂਜੀ, ਸਾਡੇ ਪਿਛਲੇ ਜੀ ਮੋਰਚੇ ਦੇ ਸੰਘਰਸ਼ੀ ਬਾਬਾ ਬੁੱਧ ਸਿੰਘ, ਪਿੰਡ ਉਦੋਂ ਕੇ ਉਦੋਂ ਕੇ ਦੇ।
ਠੀਕ ਆ, ਉਦੋਂ ਕੇ ਪਿੰਡ ਅੰਮ੍ਰਿਤਸਰ ਦਾ ਬਾਈ। ਚਲੋ ਵੀ ਚਲੋ, ਆ ਚੱਲਿਆ ਜੇ ਪੁਰਾਣਾ ਇੰਟਰਨੈਸ਼ਨਲ ਲੱਗਦਾ ਵਾ ਮਹਿੰਦਰਾ, ਆਡਾ ਟਰੈਕਟਰ ਆ।
ਚਲੋ ਜੀ, ਚਲੋ ਜੀ, ਚਲੋ ਧਿਆਨ ਨਾਲ, ਥੱਲੇ ਵਾਲੇ ਟਰੈਕ 'ਚ ਹੀ ਰਹਿਣਾ, ਉੱਪਰਲੇ ਟਰੈਕ 'ਚ ਨਹੀਂ ਜਾਣਾ।
ਸੋ ਵੱਧ ਤੋਂ ਵੱਧ ਗਿਣਤੀ ਵਿੱਚ ਸ਼ੇਅਰ ਕਰੀ ਜਾਓ। ਇੱਕ ਸੌ ਬਾਰਾਂ ਹੋ ਗਏ, ਇੱਕ ਹਜ਼ਾਰ ਬਾਰਾਂ ਚਾਹੀਦਾ ਬਾਈ, ਖਿੱਚ ਦਿਓ ਕੰਮ।
ਹਾਂਜੀ, ਚਲੋ ਜੀ, ਚਲੋ, ਸਲੋ।
ਆ ਚੱਲਿਆ ਜੇ ਮਹਿੰਦਰ ਦੋ ਸੌ ਪਝੱਤਰ, ਵੇਖਣਾ ਨਾ ਹਟਿਓ, ਵੇਖਣੇ ਨਾ ਹਟਿਓ, ਘੱਟੋ ਘੱਟ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਥੱਲੇ ਵਾਲੇ ਟਰੈਕ 'ਚ ਹੀ ਰਹਿਣਾ, ਥੱਲੇ ਵਾਲੇ ਟਰੈਕ 'ਚ, ਪਰਲੇ ਟਰੈਕ 'ਚ ਨਹੀਂ ਜਾਣਾ।
ਆਹ ਤਿੰਨ ਟਰੈਕਟਰ ਟਰਾਲੀਆਂ ਬਈ, ਆਹ ਵੇਖੋ, ਆਹ ਰੇਲ ਗੱਡੀ ਚੱਲਣ ਦੀ ਬਈ, ਆਹ ਤਿੰਨ ਬਈ।
ਹਾਂ, ਤਿੰਨ ਟਰਾਲੀਆਂ ਜੀ, ਆਹ ਦੇਖੋ ਜੀ। ਹਾਂਜੀ,
ਠੀਕ ਆ ਜੀ, ਹਾਂਜੀ। ਆਹ ਚੱਲ ਰਿਹਾ ਬਈ, ਟਰੈਕਟਰਾਂ ਦੀ ਲਾਈਨ ਤੁਰੀ ਆਉਂਦੀ ਆ, ਵੇਖ ਲਓ।
ਦੇਖੋ ਜੀ, ਪਰਲੇ ਟਰੈਕ ਦੇ ਵਿੱਚ ਨਾ ਜਾਇਓ, ਖੱਬੇ ਟਰੈਕ ਦੇ ਵਿੱਚ ਹੀ ਚੱਲਣਾ ਵਾ ਹੁਣ ਜੋ ਰੋਡ ਤੇ ਚੜਨਾ।
ਵੱਧ ਤੋਂ ਵੱਧ ਸੱਤ ਸੌ ਚੁਤਾਲੀ, ਸ਼ਾਬਾਸ਼ ਏ ਬਈ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਮੇਰੇ ਵੀਰ।
ਧਿਆਨ ਨਾਲ ਜੀ, ਧਿਆਨ ਨਾਲ, ਪਰਲੇ ਟਰੈਕ ਦੇ ਵਿੱਚ ਨਹੀਂ ਜਾਣਾ, ਥੱਲੇ ਵਾਲੇ ਟਰੈਕ 'ਚ ਰਹਿਣਾ ਆ, ਆਪਣੇ ਵਾਲੇ ਉਰਲੇ ਟਰੈਕ।
ਆਹ ਚੱਲਿਆ ਸੱਤ ਸੌ ਚੁਤਾਲੀ, ਆਹ ਚੱਲਿਆ ਜੇ। ਠੀਕ ਆ ਜੀ, ਇੱਧਰ ਵੀ ਤੁਹਾਨੂੰ ਟਰੈਕਟਰਾਂ ਦੀ ਲਾਈਨ ਦਿਖੂਗੀ ਬਿਆਸ ਵਾਲੇ ਪਾਸੇ।
ਉਹ ਪਿਛਲੇ ਬੰਨੇ ਦਿਖਾਓ ਬੰਨੇ ਸਾਹਿਬ, ਉਹ ਖੜੀ ਲਾਈਨ ਹਾਲੇ ਵੀ, ਉਹ ਪਿੱਛੇ ਹਾਲੇ ਵੀ ਲਾਈਨ ਖਾਲੀ ਖੜੀ।
ਹਾਂਜੀ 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 ਹਾਂਜੀ,
ਸਲੋ ਜੀ, ਸਲੋ। ਕਿਉਂ ਟਰੈਕ ਤੇ ਚੜਨਾ, ਆਪਣੇ ਵਾਲੇ ਟਰੈਕ 'ਤੇ ਹੀ ਚੜਨਾ, ਪਰਲੇ ਟਰੈਕ 'ਤੇ ਨਾ ਜਾਇਓ।
ਸਲੋ ਕਰਾ ਮਗਰ ਗੈਪ ਸਲੋ। ਹਾਂਜੀ, ਸਲੋ ਚਲੋ ਵੀ, ਸਲੋ ਸਲੋ ਚਲੋ। ਉਹਨੇ ਮੇਰੇ ਵੱਲ ਵੇਖਣਾ, ਤੂੰ ਹੀ ਨਾ ਧਿਆਨ ਕਰਦਾ, ਮੇਰੇ ਵੱਲ ਕਲੀਅਰ ਬਾਅਦ ਧਿਆਨ ਰੱਖੋ, ਮੇਰੇ ਵੱਲ ਥੋੜਾ ਜਿਹਾ।
ਕਲੀਅਰ ਬਾਲਾ ਜੀ,
ਹਾਂਜੀ ਬਈ, ਸਲੋ ਸਲੋ।
ਪਿੱਛੇ ਸਲੋ ਜੀ, ਸਲੋ ਸਲੋ, ਰੋਕੇ ਜੀ।
ਹਾਂਜੀ ਹਾਂ, ਮਗਰਲਾ ਰੋਕ। ਚਲੋ ਚਲੋ, ਤੁਰੇ ਚਲੋ, ਥੋੜਾ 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 ਥੋੜਾ, ਵਧੀਆ ਵਧੀਆ ਵੀ। ਇੱਕ ਸੌ ਤੀਹ ਹੋ ਗਿਆ।
ਆਪ ਆਪਣੇ ਟਰੈਕ 'ਤੇ ਰਹਿ ਕੇ ਚੱਲਣਾ, ਆਪਣੇ ਟਰੈਕ 'ਤੇ।
ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਮੇਰੇ ਵੀਰ, ਨੱਪ ਕੇ ਲਾ ਜਾਓ। ਚੱਲ ਵੀ ਚੱਲ ਸ਼ੇਰਾ, ਵਧੀਆ ਵਧੀਆ, ਹਾਂ ਵਧੀਆ ਵਧੀਆ, ਉਹਨੂੰ ਗਾਂਹ ਲੰਘ ਲੈਣ ਦੇ।
ਆ ਵਲੰਟੀਅਰ ਵਲੰਟੀਅਰ ਪਿੱਛੇ ਜਾ ਕੇ ਜਿਹੜੀਆਂ ਟਰਾਲੀਆਂ ਹਲੇ ਤੱਕ ਟਰੈਕਟਰ ਸਟਾਰਟ ਨਹੀਂ ਹੋਏ, ਉਹਨਾਂ ਨੂੰ ਕਹੋ ਜੀ ਸਟਾਰਟ ਚੱਲਣ ਵਾਸਤੇ।
ਸ਼ਾਬਾਸ਼ ਏ ਬਈ, ਸ਼ਾਬਾਸ਼ ਏ, ਸ਼ਾਬਾਸ਼ ਏ, ਸ਼ਾਬਾਸ਼ ਏ। ਫੇਰ ਬਈ ਪਿੰਡ ਘਨੂਪੁਰ ਕਾਲੇ ਅੰਮ੍ਰਿਤਸਰ ਦੇ ਲਾਗੇ ਆ ਬਈ, ਘਨੂਪੁਰ ਕਾਲੇ, ਮਗਰ ਕੂਲਰ ਦਿਖਣ ਡਿਆ ਬਈ ਇਹਨਾਂ ਦਾ।
ਹਾਂਜੀ,
ਸ਼ਾਬਾਸ਼ ਏ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਈ, ਸ਼ੇਅਰ ਕਰ ਦਿਓ ਬਈ ਵੱਧ ਤੋਂ ਵੱਧ। ਆ ਚੱਲਿਆ ਜੇ ਛੱਤੀ ਸੌ ਤੀਹ ਨਿਊ ਹੋਲੈਂਡ, ਇਹਦੇ ਮਗਰ ਤਿੰਨ ਪਈਆਂ ਜੇ ਬਈ। ਆਹ ਰੇਲ ਜਾਂਦੀ ਰੇਲ ਬਾਈ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਹਜ਼ਾਰਾਂ ਲੋਕ ਵੇਖਣ, ਵੇਖਣ ਨਾ ਦਿਓ।
ਦੇਖੋ ਜੀ,
ਆ ਤਿੰਨ ਮੱਖਣ ਵਿੰਡੀ, ਠੀਕ ਆ ਜੀ।
ਇਹ ਸਿਟੀ ਜ਼ੋਨ ਹੈ ਜੀ, ਸ਼ਹਿਰੀ ਸ਼ਹਿਰੀ ਇਲਾਕੇ ਦੇ ਨਾਲ ਲੱਗਦੀ ਜਿਹੜੀ ਜ਼ੋਨ ਹੈ, ਉਹਦੇ ਵਿੱਚ ਉਹਦੇ ਪਿੰਡ ਹੈ।
ਆ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਮੇਰੇ ਵੀਰ, ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਧਰਲੇ ਪਾਸੋਂ ਵੀ ਖਾਲੀ ਜਾਊਂਗਾ। ਵੱਧ ਤੋਂ ਵੱਧ ਸ਼ੇਅਰ, ਆਹ ਲਾਈਨ ਟਲਦੀ ਹੋਈ, ਵੱਧ ਤੋਂ ਵੱਧ ਮੇਰੇ ਵੀਰ ਸ਼ੇਅਰ ਕਰੀ ਜਾਇਓ, ਵੱਧ ਤੋਂ ਵੱਧ ਮੇਰੇ ਵੀਰ ਆ। ਪੰਜ ਸੌ ਬੰਦਾ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਖਿੱਚ ਦਿਓ ਕੰਮ ਜਰਾ, ਠੀਕ ਆ।
ਸਲੋ ਕਨੈਕਸ਼ਨ ਹੋ ਰਿਹਾ ਬਈ।
ਹਾਂਜੀ, ਬਿਲਕੁਲ ਸਲੋ ਚਲੋ ਜੀ, ਸਲੋ ਚਲੋ। ਜਦੋਂ ਟਰੈਕ ਤੇ ਚੜ੍ਹਨਾ, ਆਪਣੇ ਟਰੈਕ 'ਚ, ਪਰਲੇ ਟਰੈਕ 'ਚ ਨਹੀਂ ਜਾਣਾ।
ਹਾਂ, ਸਰਕਾਰ ਸਲੋ ਕਰਦੀ ਕਨੈਕਸ਼ਨ ਸਾਡਾ। ਠੀਕ ਹੈ, ਵੱਧ ਤੋਂ ਵੱਧ ਦੇ ਜਾਓ, ਲੈ ਜਾਓ, ਲੈ ਜਾਓ ਨੱਪ ਕੇ ਜਰਾ ਦੋ ਸੌ ਤੱਕ ਪਹੁੰਚਾ ਦਿਓ ਮੇਰੇ ਵੀਰ। ਹੋ ਗਿਆ ਇੱਕ ਸੌ ਤਰਵੰਜਾ, ਖਿੱਚ ਲਓ, ਖਿੱਚ ਲਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਮੇਰੇ ਵੀਰ। ਜਿੰਨਾ ਕੁ ਵਿਖਾ ਸਕਦੇ ਵਿਖਾਉਨੇ ਤੁਹਾਨੂੰ। ਕਾਫਲਾ ਰਵਾਨਾ ਹੁੰਦਾ ਹੋਇਆ, ਸ਼ਾਬਾਸ਼ ਏ ਬਈ, ਕਾਫਲਾ ਰਵਾਨਾ ਹੁੰਦਾ ਹੋਇਆ ਮੇਰੇ ਵੀਰ। ਸ਼ੰਭੂ ਬਾਰਡਰ ਤੋਂ, ਸ਼ੰਭੂ ਬਾਰਡਰ ਨੂੰ ਬਿਆਸ ਤੋਂ, ਬਿਆਸ ਤੋਂ ਕਾਫਲਾ ਰਵਾਨਾ ਹੁੰਦਾ ਹੋਇਆ ਮੇਰੇ ਵੀਰੋ। ਇੱਕ ਸੌ ਸੱਠ ਹੋ ਗਏ, ਖਿੱਚ ਦਿਓ, ਕਰ ਦਿਓ ਸ਼ੇਅਰ। ਦੋ ਸੌ ਚੌਂਹਠ ਹੋ ਗਏ ਮੇਰੇ ਵੀਰ, ਲਾ ਜਾਓ ਨੱਪ ਕੇ। ਨਿਊ ਨਿਊ ਹਾਲੈਂਡ ਛੇ ਸੌ ਛਿਆਹਠ ਹੋ ਗਏ, ਸੱਤਰ ਹੋ ਗਏ, ਦੋ ਸੌ ਤੇ ਪਹੁੰਚਾ ਦਿਓ ਮੇਰੇ ਵੀਰ, ਖਿੱਚ ਦਿਓ, ਖਿੱਚ ਦਿਓ। ਫਾਰਮ ਟਰੈਕ ਸੱਠ ਚੱਲ ਰਿਹਾ ਮੇਰੇ ਵੀਰ। ਵੱਧ ਤੋਂ ਵੱਧ ਸ਼ੇਅਰ ਕਰ ਦਿਓ ਮੇਰੇ ਵੀਰ, ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿੰਨਾ ਕੁ ਅਸੀਂ ਵਿਖਾ ਸਕਦੇ ਆ ਉਹਨਾਂ ਤੁਹਾਨੂੰ ਵਿਖਾਲੀ ਜਾਂਦੇ ਆ, ਭਰਾਓ ਅਸੀਂ ਵੀ ਜਾਣਾ।
ਚਲਿਏ ਜੀ, ਚਲਿਏ, ਚਲਿਏ, ਸਲੋ। ਪਰਲੇ ਟਰੈਕ 'ਚ ਨਹੀਂ, ਆਪਣੇ ਟਰੈਕ 'ਚ, ਉਰਲੇ ਟਰੈਕ 'ਚ ਹੀ ਰਿਓ।
ਤੇ ਵੱਧ ਤੋਂ ਵੱਧ ਸ਼ੇਅਰ ਕਰੀ ਜਾਇਓ ਮੇਰੇ ਵੀਰ।
ਪਰਲੇ ਟਰੈਕ 'ਚ ਟ੍ਰੈਫਿਕ ਚੱਲ ਰਹੀ ਆ, ਆਪਣੇ ਖੱਬੇ ਟਰੈਕ 'ਚ ਹੀ ਰਹਿਣਾ।
ਵਾਹਿਗੁਰੂ ਜੀ ਕਾ ਖਾਲਸਾ। ਬਹੁਤ ਲੰਮੀ ਲਾਈਨ ਹੈ ਹਾਲੇ ਵੀ, ਜਿੰਨਾ ਕੁ ਤੁਹਾਨੂੰ ਵਿਖਾ ਸਕਦੇ ਵਿਖਾ ਦਿੱਤਾ ਬਈ।